ਕਿੱਦਾਂ ਸਾਰੇ? ਉਮੀਦ ਕਰਦਾ ਵਧੀਆ ਹੋਵੋਗੇ। ਤਾਂ ਬਾਬਿਓ, ਹੁਣ ਆਪਾਂ ਨੂੰ ਤੁਹਾਨੂੰ ਪਤਾ ਹੀ ਆ, ਪਤੰਗ ਲੁੱਟ ਲੁੱਟ ਕੇ ਹੁਣ ਆਪਾਂ ਗਏ ਆ ਥੱਕ। ਤੇ ਆਪਣੀ ਹੁਣ ਖੁੱਲ ਗਈ ਆ ਕਿਸਮਤ, ਤੇ ਆਪਾਂ ਵੀ ਹੁਣ ਗੱਟੂ ਲਿਆਂਦਾ ਆ ਤੇ ਪਤੰਗ ਵੀ ਲਿਆਂਦੇ, ਤੇ ਆਪਾਂ ਹੁਣ ਲੁੱਟਣੇ ਨਹੀਂ ਹੈਗੇ, ਤਾਂ ਉਡਾਉਣੇ ਹੀ ਆ। ਤੇ ਆਇਓ ਉੱਪਰ ਚੱਲੀਏ, ਫਿਰ ਉਡਾਈਏ, ਨਾਲੇ ਮਾਹੌਲ ਮੂਹੌਲ ਦੇਖਦੇ ਕਿੱਦਾਂ ਦਾ ਆ, ਘੈਂਟ ਆ।
A few moments later.
ਤੇ ਬਾਬੇ ਉੱਪਰ ਚੱਲਾਂ ਹੁਣ ਮੈਂ, ਤੇ ਦੇਖਦੇ ਕੀ ਮਾਹੌਲ ਚਾਲ ਆ। ਤੇ ਪਤੰਗ ਰਾਤੀ ਲਿਆਂਦੇ ਸੀਗੇ ਤੇ ਹੁਣ ਆਪਾਂ ਉਡਾਉਣੇ ਆ, ਤੇ ਹੁਣ ਆਪਾਂ ਲੁੱਟਣੇ ਨਹੀਂ ਹੈਗੇ, ਕਿਉਂਕਿ ਲੁੱਟਣ ਵਾਲਾ ਕੰਮ ਆਪਣਾ ਬੰਦ ਆ ਹੁਣ। ਹੁਣ ਤੁਹਾਨੂੰ ਪਤਾ ਹੈ ਬਾਬੇ, ਦਿਨ ਖੁੱਲ ਗਏ ਆ ਤੇ ਧੰਨ ਧੰਨ ਕਰਾਤੀ।
पैसा ही पैसा होगा। 1 hour later.
ਤੇ ਬਾਬੇ ਪਤੰਗ ਚਾੜਨ ਲੱਗ ਪਏ ਆ। ਚਲੋ ਜੀ, ਕੱਟਾ ਹੋ ਗਿਆ ਆ, ਬੇਇੱਜ਼ਤੀ ਕਰਾ ਲਈ ਆ। ਤੇ ਚਲੋ।
ਬਸ, ਤੈਨੂੰ ਤਦੀ ਕਹਿੰਦਾ ਨਾ, ਨਾ ਪੇਚਾ ਲਾਇਆ ਕਰ।
ਓ ਯਾਰ, ਢਿੱਲੇ ਹੀ ਰਹੇ ਹੁਣ ਕਿਤੇ ਤੱਕ
ਤੇ ਤਾਂ ਕੁਛ ਵੀ ਨਹੀਂ ਦੇ ਹੁੰਦਾ, ਢਿੱਲ ਵੀ ਨਹੀਂ ਖਿੱਚ ਵੀ ਵੱਜਦੀ।
ਚੱਲ ਛੱਡ ਵੇ ਕੀ। ਗਾਇਸ, 20 ਰੁਪਏ ਖੂਹ।
ਗਾਇਸ, ਵੀ ਇਹ ਖੂਹੀ ਪਾਤੇ ਨੇ, ਅਸੀਂ 50 ਰੁਪਏ ਦੇ ਪਤੰਗ ਲਿਆਂਦੇ ਸੀਗੇ ਰਾਤੀ। ਹੁਣ ਸਾਡੇ ਦੋ ਪਤੰਗ ਰਹਿ ਗਏ ਆ। ਹੁਣ ਦੇਖੋ, ਜੇ ਮਾਲਕ ਨੇ ਚੜਾਉਣ ਵਾਲੇ ਕੀਤਾ ਤਾਂ ਵੀ ਹੁਣ ਬੇਇੱਜ਼ਤੀ ਹੋਈ ਜਾਂਦੀ ਆ।
ਪਤੰਗ ਲੈ ਗਿਆ ਥੱਲੇ, ਪਤੰਗ ਲੈ ਗਿਆ।
ਆ ਵਲੋਗ ਬਣਾਇਆ ਸੀ ਉਹ। ਗਾਇਸ, ਹੁਣ ਪਤੰਗ ਲੁੱਟਣ ਜਾ ਰਹੇ ਆ, ਉਹਨਾਂ 'ਚ ਇੱਕ ਬੰਦਾ ਛੋਟਾ ਹੀ ਆ।
ਖੁੱਲ ਗਈ ਮਤਲਬ ਫਿਰ ਤਾਂ, ਫਿਰ ਤੋਂ ਹੋ ਗਿਆ ਸਟਾਰਟ।
ਫੇਰ ਆ ਯਾਰ।
ਲੁੱਟਣਾ ਕੰਮ ਵੀ ਸਟਾਰਟ।
ਮੈਂ ਇਹਨੂੰ ਪਹਿਲਾਂ ਕਿਹਾ ਸੀਗਾ ਕਿ ਤੂੰ ਦੂਜਾ ਪਤੰਗ ਚੜਾ, ਨੀਲਾ ਭਾਰਾ। ਨਹੀਂ, ਨਹੀਂ, ਆਹ ਚੜਾਉਣਾ। ਚੜਾਓ ਹੁਣ ਪਤੰਗ। ਹੁਣ ਦੇਖਦਾ ਪਿਆ ਤੀਰਾ ਕਿਹੜੀ ਰੰਗ ਦੀ ਕੱਚੀ ਹੋਰ।
ਡੋਰ ਕੱਚੀ ਆ। ਆਹ ਰੀਲ ਨੇ ਕੱਟਦਾ ਮੈਂ।
ਮਾਮਾ, 800 ਰੁਪਈਆ ਕਰ।
ਰੀਲ ਨੇ ਕੱਟਦਾ।
2 hours later.
Guys, ਆਹ ਦੇਖੋ, ਅਸੀਂ ਆਹ ਦੋ ਰਾਤੀ ਪਤੰਗ ਲਿਆਂਦੇ ਸੀ। ਇਹਦਾ ਤਾਂ ਮੈਨੂੰ ਲੱਗਦਾ ਡਿੱਕਾ ਹੀ ਟੁੱਟ ਜਾਣਾ ਆ, ਆਹ ਹੀ ਇੱਕ ਰਹਿ ਜਾਣਾ ਆ।
ਇਹ ਦਲਾਵਾ ਗਲਤ ਚੜਾਉਣਾ ਪਵੇ।
ਓਏ ਹੋਏ, ਉਹ ਇਦਾਂ ਹੀ ਹੁੰਦੀ ਆ, ਦਲਾਵਾ ਵਿੱਚ ਪਿਆ ਸੀ।
ਤੇ ਇੱਕ ਪਤੰਗ ਇਹਨਾਂ ਨੇ ਕਟਾ ਲਿਆ ਤਾਂ ਘਾਟਾ ਕਰਾ ਲਿਆ, 20 ਰੁਪਏ ਖੂਹ ਚ ਪਵਾ ਲਏ ਆ। ਤਾਂ ਹੁਣ ਦੇਖਦੇ ਕੀ ਕਰਦੇ ਆ। ਲਓ ਜੀ, ਤੇ ਲਾਵਾਂ ਪੈਣ ਲੱਗ ਪਈਆਂ।
ਕੀ ਆ, ਡੋਰ ਕਿਹੜੀ ਆ ਤੂੰ?
ਗਾਇਸ, ਥੂ ਥੂ ਹੋ ਗਈ ਆ। 800 ਰੁਪਈਆ ਲਿਆਂਦਾ ਸੀ, ਹੁਣ ਉਹਦੇ ਵਿੱਚ ਸਾਰੀ 650 ਦੀ ਡੋਰ ਰਹਿ ਗਈ ਆ।
ਕਿੰਨਾ ਖਰਚ ਹੋ ਜਾਵੇ, ਕਿੰਨਾ, ਕਿੰਨਾ?
500 ਦਾ 500 ਖਰਚ ਹੋ ਜਾਵੇ ਭਲਾ।
ਹਾਂ, ਕਿ ਮਾਲਕ ਨੇ ਟਾਈਮ ਬਖਸ਼ਤਾ ਹੈ ਹੁਣ।
ਪਤੰਗ ਉਡਾਵਾਂ।
ਭੋਗ ਕਰਾਉਣ ਦਾ ਟਾਈਮ ਬਖਸ਼ਤਾ ਆ।
बात तो सही है।
ਆ ਕਿਸੇ ਆਪਣੀ ਬੇਇੱਜ਼ਤੀ ਕਰਾਉਣੀ, ਕਿਸੇ ਦੀ ਥੋੜਾ ਨਾ ਕਰਨੀ ਆ ਅਸੀਂ। ਆ ਇੱਕ ਰਹਿ ਗਿਆ, ਹੁਣ ਇਹ ਚੜਾ ਕੇ ਤਾਂ ਫੇਰ ਹੁਣ ਅਸੀਂ ਆਦਮਪੁਰ ਨੂੰ ਸੱਜੇ ਲੈਣ ਜਾਵਾਂਗੇ, 500-500 ਵਾਲੇ, ਇੱਕ ਭਾਈ ਤੇ 500 ਹੈਗਾ ਆ।
ਮੈਂ ਗੱਟੂ ਲੈ ਲਿਆ, ਹਜੇ ਵੀ ਤੇ ਗੁੱਛੀਆਂ ਵਾਲੇ ਲੱਛਣ ਛੱਡੇ ਹੀ ਨਹੀਂ।
ਉਹ ਯਾਰ, ਜਿਸ ਹਿਸਾਬ ਨਾਲ ਇਹ ਹਾਲਾਤ ਨਾ, ਜਿਸ ਹਿਸਾਬ ਨਾਲ ਭੋਗ ਕਰਾਈ ਜਾਂਦੇ, ਮੈਨੂੰ ਤਾਂ ਲੱਗਦਾ ਇਹਨਾਂ ਨੇ ਅੱਜ ਹੀ 800 ਮੇਰਾ ਖੂਹ ਚ ਪਾ ਦੇਣਾ ਆ।
ਬੇਇੱਜ਼ਤੀ ਕਰਾਈ ਜਾਂਦਾ ਆ। ਗਾਇਸ, ਹੁਣ 50 ਵਾਲਾ ਪਤੰਗ ਚੜਾਇਆ ਹੋਇਆ ਸੀ ਸੱਜਾ। 50 ਦੇ ਤਿੰਨ ਲਿਆਂਦੇ ਸੀ। ਹੁਣ ਦੇਖੋ ਇੱਕ ਨੂੰ ਹੋਰ ਤਲਾਵਾਂ ਪਾਉਣ ਦੇ, ਸਾਨੂੰ ਉਮੀਦ ਤਾਂ ਹੈ ਨਹੀਂ ਕਿ ਇਹ ਬੋ ਕਰੂੰਗਾ। ਬਾਕੀ ਦੇਖੋ ਹੁਣ ਰੱਬ ਜੀ।
ਉਹ ਜਾ ਭਰਾਵਾ।
ਉਹ ਦੇ, ਉਹ ਦੇ, ਇਹ ਆ ਟੁੱਟ ਜਾਵੇ, ਇਹ ਆ।
ਤੇ ਆਪਣਾ ਪਤੰਗ ਹੁਣ ਚੜ੍ਹ ਪਿਆ ਆ ਤਾਂ।
ਆਪਣੇ ਤੇ ਇੱਕ ਹੀ ਆ ਹੁਣ।
ਬਾਕੀ ਦੇਖੋ ਐਤਕੀ ਕੀ ਕਰਾਉਣਾ।
ਅੱਜ ਹੀ, ਇਹ ਤਾਂ ਲੱਗਦਾ ਅੱਜ ਹੀ ਮੁੱਕ ਜਾਣਾ। ਗਾਇਸ, ਮੇਰੀ ਲੋਹੜੀ ਨਿਕਲ ਜਾਵੇ, ਮੈਂ ਸ਼ਹਿਰ ਜਾਣਾ, ਉੱਥੇ ਗੁੱਡੀਆਂ ਚੜਾਉਣੀਆਂ ਸੀ, ਗੁੱਡੀਆਂ ਚੜਾਉਣੀਆਂ ਤੇ ਪਿੱਚ ਲਾਉਣੇ ਨੇ। ਸਾਨੂੰ ਚਾਅ ਹੀ ਬੜਾ ਏ ਕੁੜੇ ਲੋਹੜੀ ਦਾ।
अभी मजा आएगा ना भिड़ू।
ਜਸਨ, ਤੂੰ ਫੜਨਾ।
ਉਹਨੂੰ ਹੀ ਫੜਾ ਦੇ, ਮੈਂ ਥੋੜਾ ਜਾਣਾ ਸ਼ਹਿਰ।
ਤੂੰ ਨੀ ਜਾਣਾ?
ਰੋਬੀ ਨੂੰ ਫੜਾ ਦੇ, ਰੋਬੀ ਪੈਸੇ ਪਾ।
ਤੇ ਆਪਣਾ ਪੇਚਾ ਲੱਗ ਗਿਆ ਆ ਤੇ ਦੇਖੋ ਹੁਣ ਕੀ ਹੁੰਦਾ ਆ।
ਓ ਚੱਲ। ਕੀ ਹੋ ਗਈ?
ਖੇਤਾਂ 'ਚ ਚੱਲ ਜਾ, ਖੇਤਾਂ 'ਚ, ਜਲਦੀ ਜਾ, ਜਲਦੀ।
ਆ ਦੇ, ਲੁੱਟ ਕੇ ਲਿਆਂਦੀ ਇਹਨਾਂ ਦੀ ਪਰੀ ਜਿਹੜੀ ਵਢਾਈ, ਆ ਦੇ, ਆ ਦੇ। ਹਾਂਜੀ, ਚੱਕੋ ਪਰੋਠਾ, ਆਇਆ ਲੈਵਲ।
ਆ ਲੈਵਲ ਇਹ ਜਿਹੜਾ ਮੈਨੂੰ ਲੱਗਦਾ ਮਾਲਕ ਨੇ ਟਾਈਮ ਪਾਸ ਕਿਹਾ ਨਾ, ਇਹ ਘੰਟੇ ਲਈ ਬਸ ਕੇ ਆਇਆ ਇਹ।
ਉਹ ਡਿੱਗਿਆ ਥੋੜਾ ਜਿਹਾ ਚੜ੍ਹਦਾ।
ਲੈਵਲ, ਲੈਵਲ ਗ੍ਰਾਫ ਸਾਰੇ ਚੁੱਕ
ਲੈ ਸਿੱਟ ਤਾਂ।
ਉਹ ਪਤੰਗ ਲੁੱਟ ਲਿਆ ਆ ਫੇ।
ਉਹ ਆ ਗਏ, ਪੈਂਟੂ ਨਹੀਂ ਆ ਗਏ ਮਗਰ, ਦੇਣਾ ਨਹੀਂ ਆ।
ਉਹ ਦੇਣਾ ਨਹੀਂ ਓਏ। ਚੱਲ ਦੇਖ ਉਸਤਾਦ, ਸਾਹ ਨਾਲ ਆਪਾਂ ਮਤਲਬ 100 ਰੁਪਏ ਵਾਲਾ ਪਤੰਗ ਲੁੱਟ ਲਿਆ ਆ ਤੇ ਪੈਸੇ ਆਪਾਂ ਕਰ ਲਏ ਆ ਪੂਰੇ। ਗਏ ਤਾਂ ਅਸੀਂ ਯਾਰ ਪਤੰਗ ਲੁੱਟ ਸੱਚ ਲੈਣ ਗਏ ਸੀਗੇ, ਤਾਂ ਦੇਖ ਲਓ ਐਡਾ ਲੁੱਟ ਲਿਆ ਆ। ਟੈਨਸ਼ਨ ਹੀ ਨਹੀਂ।
ਇਹ ਦੇਖ ਗਿਆ ਤਾਂ।
ਟੈਨਸ਼ਨ ਹੀ ਨਹੀਂ ਆਪਾਂ ਨੂੰ।
ਉਹ ਧਾਗੇ ਵਾਲੀ ਡੋਰ ਲੱਗਦੀ ਆ।
ਆ ਇਹਨਾਂ ਨੇ ਪਤੰਗ ਫੜ ਲਿਆ ਆ, ਟੈਨਸ਼ਨ ਹੀ ਨਹੀਂ। ਆ ਆ ਲੈਵਲ ਠੀਕ ਆ, ਪਤੰਗ ਚੈੱਕ ਕਰੋ।
ਆ ਖੁਸ਼ੀ ਦੇਖ ਕਿੰਨੀ
ਖੁਸ਼ੀ ਜ਼ਿਆਦਾ ਹੀ ਆ।
2000 years later.
ਆ ਕਟਾ ਕਟੂ ਕੇ ਹੁਣ ਲੈਣ ਆ ਗਏ ਆ।
ਨਵੇਂ ਪਤੰਗ ਲੈਣ ਆਏ ਆ।
ਹਾਂ, ਕਟਾ ਲਏ ਆ, ਘਾਟਾ ਕਰਾਈ ਜਾਂਦੇ ਆ ਉਦੋਂ ਤਾਂ। ਪਤੰਗ ਲੈ ਲਏ ਆ। ਕਿੰਨੇ ਲਏ ਓਏ?
ਇਹ ਆਪਾਂ ਲਏ ਆ ਜੀ 120 ਦੇ ਨਾਲ ਪਤੰਗ ਦਾ ਪੈਕ।
ਮਿਲਦੇ ਨਹੀਂ ਪਤੰਗ ਕਿਤੋਂ।
ਹੁਣ ਅਸੀਂ ਆਨੰਦਪੁਰ ਨੂੰ ਜਾਵਾਂਗੇ ਜਾਂ ਹੁਸ਼ਿਆਰਪੁਰ ਨੂੰ ਜਾਵਾਂਗੇ, ਫੇਰ ਪਤੰਗ ਲੈ ਕੇ।
ਆਹ ਦੇਖੋ, ਪੇਚਾ ਪੈ ਗਿਆ ਆਪਣੇ ਵਾਲਾ।
ਆਜੂ ਪੇਚਾ ਪਿਆ ਪਰੇ ਕਰ।
ਠੀਕ ਆ, ਤੇ ਆਹ ਆਪਣਾ ਬੰਦਾ ਆ ਤੇ ਆਹ ਆਪਣੇ ਨਾਲ ਦੇ ਆ ਕਹਿੰਦੇ ਐ ਪੂਰਾ ਨੱਕੇ ਤੇ ਕੰਮ ਆਇਆ ਹੋਇਆ ਹੈ ਮੇਰੇ ਵੀ।
मजा आया।
ਬਾਬੇ, ਉਹ ਉਹਨਾਂ ਨੇ ਆਪਣਾ ਵੀ ਪਤੰਗ ਕੱਟਿਆ ਤੇ ਆਪਣੀ ਵਾਰੀ ਆ ਹੁਣ, ਤੇ ਆਪਾਂ ਬਦਲਾ ਲਵਾਂਗੇ ਪਤੰਗ ਕੱਟ ਕੇ।
आइए देखते हैं, मजा आएगा।
ਤੇ ਆਪਾਂ ਹੁਣ ਕੱਟ ਕੇ ਲੈਣਾ ਬਦਲਾ।
ਚੱਲ ਚੱਲ।
ਕਟਾ ਲਿਆ, ਬਦਲਾ ਹੋਇਆ ਪੂਰਾ।
अभी मजा आएगा ना भिड़ू।
ਚੱਲ। ਕਹਿੰਦੇ ਬਹੁਤ ਪਤੰਗ ਲੁੱਟ ਲਏ ਆ ਜੀ, ਚੜ੍ਹਾ ਵੀ ਲਏ ਆ। ਤੇ ਆਹ ਦੇਖੋ ਜੀ, ਦੋ ਦੋ ਪਤੰਗ ਹੱਥ ਆਏ ਆ ਜੀ, ਕੋਠੇ ਦੇ ਪਤੰਗ ਹੱਥ ਆਇਆ। ਦੇਖੋ, ਡੋਰ ਚੈੱਕ ਕਰੋ ਮੋਟੇ, ਡੋਰ
ਥੱਲੇ ਦੇਖੋ ਤੁਸੀਂ, ਥੱਲੇ ਵੀ ਦੇਖੋ ਆ ਗੁੱਛੀ। ਆਹ ਦੇਖੋ।
ਆਹ ਦੇਖੋ ਅੱਜ ਜੀ ਗੱਟੂ ਲੈ ਕੇ ਆਏ ਆ, ਗੱਟੂ ਨਾਲ ਪਤੰਗ ਉੱਡ ਰਿਹਾ ਆ।
ਚੈੱਕ ਕਰੋ ਤੁਸੀਂ ਕਿੱਦਾਂ। ਤੇ ਕਿੱਥੇ ਅਸੀਂ ਨਾ ਖੇਤਾਂ 'ਚ ਇੱਕ ਇੱਕ ਪਤੰਗ ਲੁੱਟਣ ਜਾਂਦੇ ਸੀ, ਹੁਣ ਸਾਡੇ ਤੋਂ ਦੋ ਦੋ ਪਤੰਗ ਆ।
ਹਾਂਜੀ, ਆਹ ਦੇਖੋ, ਪੂਰੀ ਕਰਾ ਰਹੇ ਆ। ਵਿੰਗਾ ਨਹੀਂ ਕੈਮਰਾ ਕਰਨਾ, ਸਿੱਧਾ ਕਰ, ਸਿੱਧਾ।
ਕੋਈ ਨਹੀਂ ਕਰਨਾ।
ਆਹ ਦੇਖੋ, ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਯਾਰ, ਤੁਸੀਂ ਸ਼ੇਅਰ ਨਹੀਂ ਕਰਦੇ ਹੈਗੇ। ਤੇ ਸਬਸਕ੍ਰਾਈਬ ਕਰਾਓ ਆਪਣੇ
ਤੇ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਅੱਤ ਕਰਾਵਾਂਗੇ ਹੁਣ ਆਉਣ ਵਾਲੇ ਵਲੌਗ 'ਚ।
ਕਹਿੰਦੇ ਜੀ ਹੱਥ ਦੇ ਚੀਰੇ ਚੈੱਕ ਕਰੋ, ਉਂਗਲੀਆਂ ਉਂਗਲੀਆਂ ਪਾਟ ਗਈਆਂ ਜੀ। ਉਹ ਦੇਖੋ ਜੀ, ਮੋਟੇ ਹੁਣੀ ਦੋ ਗੱਠਾਂ ਪਾਤੀਆਂ।
ਆਹ ਦੇਖੋ, ਜਿੱਦਾਂ ਤੁਹਾਨੂੰ ਇੰਟਰੋਡਿਊਸ ਕਰਾਏ ਗੁੱਛੀਆਂ ਮਹਿਕਮਾ, ਇਹ ਗੁੱਛੀ ਮਹਿਕਮਾ।
ਗੁੱਛੀ ਮਹਿਕਮਾ। ਗੁੱਛੀਆਂ ਚੈੱਕ ਕਰੋ, ਆਹ ਦੇਖੋ ਗੁੱਛੀਆਂ।
ਓਏ ਕੱਢੀ ਝੱਗੇ ਦਿਖਾ ਜਿਹੜੀਆਂ ਕੋਲ ਉਧਰ ਵੱਜਾ।
ਗੁੱਛੀਆਂ ਚੈੱਕ ਕਰੋ।
ਮੈਂ ਕਿਹਾ ਤਾਂ ਹੀ ਤੁਹਾਨੂੰ ਕਿਹਾ ਸੀ ਆਪਾਂ ਆਪਣਾ ਬੰਦਾ ਐਡ ਕਰਨਾ ਇੱਕ ਵਲੌਗ 'ਚ। ਆਹ ਦੇਖ ਲਓ।
ਇਹ ਭਾਜੀ ਤਾਂ ਕੀਤੀਆਂ ਜਿੱਦਾਂ ਬਸੰਤ।
ਓਏ ਨਹੀਂ ਨਹੀਂ, ਅੰਦਰੋਂ ਵੀ ਕੱਢ ਕੇ ਲੈ ਗਿਆ, ਜਿਹੜੀਆਂ ਅੰਦਰ ਲਕੋਈਆਂ ਉਹ ਵੀ ਲੈ ਗਿਆ। ਜਾ ਜਾ। ਚੈੱਕ ਕਰੋ, ਹੁਣ ਲਿਆਂਦੀਆਂ, ਅਸਲੀ ਤਾਂ ਮਾਲ ਹੁਣ ਆਇਆ ਆ।
ਕੰਪੀਟੀਸ਼ਨ ਮਿੱਤਰਾ, ਰੋਲ ਕੇ ਰੱਖ ਦਿਆਂਗੇ। ਦੇਖੋ ਗਾਇਸ, ਇਹ ਹੈਗੀਆਂ ਗੁੱਛੀਆਂ, ਇਹ ਅਸੀਂ ਤਾਂ ਇਕੱਠੀਆਂ ਕੀਤੀਆਂ ਆ। ਇਹ ਤਾਂ ਇੱਕ ਅਸੀਂ ਆਪਣੇ ਭਰਾਵਾਂ ਨੂੰ, ਆਹ ਦੋ ਗੁੱਛੀਆਂ ਆਪਣੇ ਭਰਾਵਾਂ ਨੂੰ ਦੇ ਦੇਣੀਆਂ ਆਹ ਵਾਲੀਆਂ। ਆਹ ਦੇਖੋ, ਇਹ ਜਿਹੜੀ ਆਪਾਂ ਪਤੰਗ ਫੜੀ, ਜਿਹੜੀ ਆਪਾਂ ਉਡਾ ਰਹੇ ਆ ਇਸ ਟਾਈਮ। ਤੇ ਇਹ ਜਿਹੜੀਆਂ ਆ, ਇਹ ਮੇਰੇ ਤੋਂ ਹੈਗਾ ਇਹ ਗੱਟੂ ਇਹਦੇ ਨਾਲ ਦਾ, ਇਹਦੀਆਂ ਆਪਾਂ ਪਾਉਣੀਆਂ ਹੈਗੀਆਂ ਬਸੰਤ ਵਾਲੇ ਦਿਨ ਤਲਾਵਾਂ। ਇਹ ਜਿਹੜੇ ਮੇਰੇ ਨਾਲ ਜਿਹੜੇ ਮੇਰੇ ਦੋਸਤ ਆ, ਉਹਨਾਂ ਦਾ ਹੈਗਾ ਆ ਪੇਪਰ, ਉਹਨਾਂ 2 ਘੰਟੇ ਪੇਪਰ, ਜਦੋਂ ਪੇਪਰ ਪਾ ਕੇ ਆਉਂਗੇ, ਜਾਣ ਨੂੰ ਮੈਂ ਆਹ ਗੁੱਛੀਆਂ ਨਾਲ ਤਲਾਵਾਂ ਪਾ ਕੇ ਰੱਖੂੰਗਾ, ਉਹਦੇ ਹੀ ਆਪਾਂ ਧੱਕ ਪਾ ਦੇਣੀ ਆ ਨਾਲ ਹੀ। ਚੱਲੇ ਆਈ ਵੋ। ਓਕੇ, ਲਾਈਕ ਕਰੋ, ਆਲ ਦਾ ਬੈਸਟ।
ਹੁਣ ਆਪਾਂ ਕਰਦੇ ਇੱਥੇ ਹੀ ਐਂਡ ਤੇ ਬਾਬੇ ਆ ਪਤੰਗ ਹਜੇ ਵੀ ਸਾਡੇ ਨਾਲ ਆ, ਲੁੱਟ ਕੇ ਬਸ ਲੋਹੜੀ ਤੱਕ ਚੱਲੂਗਾ, ਲੋਹੜੀ ਤੋਂ ਬਾਅਦ ਪਤਾ ਨਹੀਂ ਕੱਟ ਹੋ ਗਿਆ ਕਿ ਨਹੀਂ ਹੋ ਗਿਆ। ਆਹ ਹੁਣ ਇਹਨਾਂ ਨੇ ਡੋਰਾਂ ਡੋਰਾਂ ਕਰ ਲੀਆਂ ਆ ਇਕੱਠੀਆਂ।
अच्छा, हमको सिखा रिया है।
ਤੇ ਹੁਣ ਚੱਲੇ ਥੱਲੇ।
Bye bye guys, like comment.
ਬਾਬੇ ਉਹ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਬਾਕੀ ਦੇਖ ਲਓ ਇਹਨਾਂ ਦਾ ਵੀ ਮਾਹੌਲ ਚੱਲ।
ਬਾਕੀ ਸਬਸਕ੍ਰਾਈਬਰ ਵਧਾ ਦਿਓ, 500 ਸਬਸਕ੍ਰਾਈਬਰ ਦਾ ਟਾਰਗੇਟ ਆਪਣਾ।
ਵਿੱਚ ਮੇਰੇ ਗਾਣੇ ਵਾਲੀ ਵੀਡੀਓ ਵੀ ਹੋਣੀ ਆ, ਉਹਨੂੰ ਵੀ ਤੁਸੀਂ ਕਰਿਓ। ਆਹ ਭੌਂਕਦੀ ਹੈ ਨਾ,
ਸਪੋਰਟ ਕਰਨਾ ਪੂਰਾ ਵੀਡੀਓ ਨੂੰ।
ਜਿਨ੍ਹਾਂ ਨੇ ਨਾ ਉਹ ਵੀਡੀਓ ਦੇਖ ਕੇ ਹੱਸੇ ਤਾਂ ਉਹਨਾਂ ਲਾਈਕ ਜ਼ਰੂਰ ਕਰਨਾ, ਕਮੈਂਟ ਵੀ ਕਰਨਾ। ਤੇ ਆ ਬੰਦਾ ਹੁਣ ਅਗਲੇ ਗਾਣੇ ਤੇ ਵੀ ਨੱਚੂਗਾ।
ਨੱਚੂਗਾ ਮੈਂ। ਹੋਰ ਕੋਈ ਗਾਣਾ ਲੱਭ ਕੇ ਆਉਂਦੇ ਆਪਾਂ ਚੋਟੀ ਦਾ,
ਤੇ ਸਾਰਿਆਂ ਨੇ ਸਬਸਕ੍ਰਾਈਬਰ ਕੋਣੇ ਆ 500, 500 ਸਬਸਕ੍ਰਾਈਬਰ ਹੋਣ ਤੇ ਆਪਾਂ ਪਾਰਟੀ ਕਰਾਂਗੇ।
ਸਾਰਿਆਂ ਨੇ ਆਪਣੇ ਚੈਨਲ ਤੇ ਆਪਣਾ ਪਿਆਰ ਦਿਖਾਉਣਾ, ਸਾਰਿਆਂ ਨੇ ਆਪਣੇ ਚੈਨਲ ਤੇ ਪਿਆਰ ਦਿਖਾਉਣਾ।
ਪਰ ਅਸੀਂ ਤਾਂ।
ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਨਾ ਇਹ ਬੰਦੇ ਲਈ, ਇਹ ਬੰਦਾ ਆਪਣਾ ਮਿਹਨਤੀ ਆ।